ਛਾਲ ਮਾਰੀ ਹੈ ਦਰਿਆ ਦੇ ਵਿੱਚ, ਕੀ ਮਾਮਲਾ ਹੈਗਾ ਕੀ ਸਾਰਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਰਜਿੰਦਰ ਸਿੰਘ, ਸਾਬਕਾ ਮੈਂਬਰ, ਮੇਰੇ ਘਰ ਦੀ ਸਾਬਕਾ ਮੈਂਬਰ ਸੁਖਵਿੰਦਰ ਕੌਰ ਨਾਲ, ਪਿੰਡ ਮਕਸੂਦਪੁਰ, ਜ਼ਿਲ੍ਹਾ ਕਪੂਰਥਲਾ। ਸਵੇਰੇ ਜੀ, ਸਵੇਰੇ ਬੜੇ ਸੋਹਣੇ ਉੱਠੇ ਆ, 2 ਵਜੇ ਇਸ਼ਨਾਨ ਕੀਤਾ, ਫਿਰ ਗੁਰਦੁਆਰਾ ਸਾਹਿਬ ਗਏ ਆ। ਹਾਂਜੀ, ਤੇ ਫਿਰ ਮੈਂ ਦੁੱਧ ਵੀ ਲੈ ਕੇ ਆਇਆ, ਫਿਰ ਮੈਂ ਦੁੱਧ ਗਰਮ ਕਰਕੇ ਦਿੱਤਾ ਵਾ ਉਹਨਾਂ ਨੇ, ਰੋਟੀ ਪਾਣੀ ਵੀ ਮੈਨੂੰ ਦਿੱਤੀ ਆ। ਬਾਅਦ ਚ ਮੈਨੂੰ ਕਹਿੰਦੀ ਵੀ ਜਾਓ ਤੁਸੀਂ ਹਸਪਤਾਲ ਚੱਲ ਜਾਓ, ਆਪਣੀ ਦਵਾਈ ਲਓ ਲੱਕ ਦੀ, ਤੁਹਾਡਾ ਲੱਕ ਬਹੁਤ ਉਹਦਾ ਲੱਕ ਦੀ ਦਵਾਈ ਚੱਲ ਜਾਓ ਲੈਣ। ਮੈਂ ਲੱਕ ਦੀ ਦਵਾਈ ਲੈਣ ਚੱਲ ਗਿਆ। ਬਾਅਦ ਚ ਪਤਾ ਨਹੀਂ ਕੀ ਦਿਲ ਚ ਆਇਆ ਉਹਨਾਂ ਦੇ, ਉਹ ਇਕੱਲੇ ਇੱਥੋਂ ਬੱਸ ਤੇ ਗਏ ਆ। ਫਿਰ ਜਾ ਕੇ ਦਰਿਆ 'ਚ ਪਤਾ ਲੱਗਾ ਵੀ ਉੱਧਰਲੇ ਪਾਰ ਦੇ ਸਿਰ ਪਰਲੇ ਸਾਈਡ ਤੇ ਜਿਹੜੇ ਸਰਪੰਚ ਸੀਗਾ, ਇੱਕ ਬੰਦਾ ਸੀ, ਉਹਨਾਂ ਨੇ ਇਹਨੂੰ ਦੇਖੀ ਆ। ਇਹਨਾਂ ਨੇ ਪਹਿਲਾਂ ਜੁੱਤੀ ਲਾਹ ਕੇ ਅਰਦਾਸ ਕੀਤੀ ਆ ਉੱਥੇ। ਉਹ ਸਭ ਕਹਿੰਦੇ ਕਿ ਖਾਨਦਾਨ ਚੰਗੇ ਦੀ ਕੁੜੀ ਹੈ, ਜਿਹੜੇ ਕੱਪੜੇ ਸੋਹਣੇ ਪਾਏ ਤਾਂ ਅਰਦਾਸਾਂ ਕਰਨ ਡਈ ਵੀ ਕਿਸਾਨਾਂ ਦੀਆਂ ਪੈਲੀਆਂ ਜਿਹੜੀਆਂ ਵਾ, ਝੋਨੇ ਮਰਨ ਡੇ ਆ, ਉਹ ਨਾ ਮਰਨ, ਪਾਣੀ ਥੱਲੇ ਚੱਲ ਜਾਵੇ। ਉਹ ਕਹਿੰਦੇ ਅਸੀਂ ਇਹ ਸੋਚਣ ਡੇ ਆ। ਤੇ ਕਹਿੰਦੇ ਬਾਅਦ 'ਚ ਸਾਨੂੰ ਥੋੜ੍ਹਾ ਜਿਹਾ ਟੁੱਟ ਕੇ ਪੈ ਗਈ। ਕਹਿੰਦੇ ਤੁਸੀਂ ਕੀ ਕਰਦੇ ਹੋ ਮੇਰੇ ਲਾਗੇ, ਤੁਸੀਂ ਕਰਦੇ, ਤੁਸੀਂ ਚੱਲ ਜਾਓ। ਕਹਿੰਦੇ ਅਸੀਂ ਮਾੜਾ ਜਿਹਾ ਪਰਲੇ ਪਾਸੇ ਮੂੰਹ ਵੱਟਿਆ ਵਾ, ਉਸੇ ਟਾਈਮ ਇਹਨਾਂ ਨੇ ਛਾਲ ਪਾਣੀ 'ਚ ਮਾਰਤੀ ਹੈ। ਪਾਣੀ ਦਾ ਵਹਾਅ ਬਹੁਤ ਤੇਜ਼ ਸੀਗਾ। ਸਾਨੂੰ ਫਿਰ ਉਹਨਾਂ ਨੇ ਪੁਲਿਸ ਵਾਲਿਆਂ ਨੇ ਪਿੱਛੇ ਥੱਲੇ ਜਿਹੜਾ ਝੋਲਾ ਛੱਡ ਗਈ ਆ, ਉਹ 'ਚ ਮੇਰਾ ਆਧਾਰ ਕਾਰਡ ਸੀਗਾ, ਉਹਨਾਂ ਦਾ ਵੀ ਆਧਾਰ ਕਾਰਡ ਸੀਗਾ, ਉਹ 'ਤੇ ਮੇਰਾ ਨੰਬਰ ਸੀਗਾ। ਮੈਂ ਦਵਾਈ ਲੈਣ ਗਿਆ ਸੀਗਾ ਉੱਥੋਂ, ਉਹ ਸੁਹਾਨਪੁਰ ਤੋਂ, ਤੇ ਉਹਨਾਂ ਨੇ ਮੈਨੂੰ ਮਗਰੇ ਫੋਨ ਕਰਤਾ ਵੀ ਇਹ ਸੁਖਵਿੰਦਰ ਕੌਰ ਕੌਣ ਹੈ? ਮੈਂ ਕਿਹਾ ਇਹ ਤੇ ਮੇਰੇ ਹੀ ਹੈ ਘਰ ਵਾਲੀ। ਮੈਂ ਕਿਹਾ ਤੁਸੀਂ ਕੌਣ ਹੈ? ਕਹਿੰਦੇ ਅਸੀਂ ਪੁਲਿਸ ਵਾਲੇ ਆ, ਤੁਹਾਡੇ ਘਰਦਿਆਂ ਨੇ ਪਾਣੀ 'ਚ ਛਾਲ ਮਾਰਤੀ ਹੈ। ਉਹ ਮੈਂ ਥੋੜ੍ਹਾ ਜਿਹਾ 2 ਮਿੰਟ ਕਨਫਿਊਜ਼ ਹੋ ਗਿਆ। ਮੈਂ ਕਿਹਾ ਇਹ ਕੀ ਬਣਿਆ? ਮੈਂ ਕਿਹਾ ਭਾਜੀ ਕੋਈ ਬਚਾਅ ਹੈਗਾ? ਉਹ ਕਹਿੰਦੇ ਕੋਈ ਬਚਾਅ ਨਹੀਂ, ਪਾਣੀ ਦਾ ਵਹਾਅ ਬਹੁਤ ਤੇਜ਼ ਹੈ, ਉਹ ਪਾਣੀ ਦੇ ਵਿੱਚ ਵਹਿ ਗਏ ਆ ਤੇ ਤੁਸੀਂ ਜਲਦੀ ਆ ਜਾਓ। ਮੈਂ ਆਪਣੇ ਭਰਾ ਸਰੂਪ ਸਿੰਘ ਨੂੰ ਫੋਨ ਕੀਤਾ, ਉਹ ਅੱਡੇ ਕੁੱਕਿਆਂ ਦੇ ਸੀ। ਮੈਨੂੰ ਅੱਧਾ ਘੰਟਾ ਲੱਗ ਗਿਆ ਉੱਥੋਂ ਸੁਹਾਨਪੁਰ ਆਉਂਦੇ। ਫਿਰ ਅਸੀਂ ਗੱਡੀ ਤੇ ਗਏ ਆ, ਉੱਥੇ ਪੁਲਿਸ ਵਾਲੇ ਨੇ ਸਾਨੂੰ ਮੌਕਾ ਦਿਖਾ ਲਿਆ, ਸਾਡਾ ਸਮਾਨ ਦਿੱਤਾ ਤੇ ਉਹਨਾਂ ਨੇ ਸਾਰਾ ਦੱਸਿਆ ਵੀ ਆਹ ਕਹਾਣੀ ਹੋ ਗਈ ਹੈ। ਤੇ ਬਾਅਦ ਚ ਅਸੀਂ ਜੋ ਆਪਣਾ ਕਾਰਵਾਈ ਕਰਕੇ ਪੁਲਿਸ ਦੀ ਤੇ ਘਰ ਆ ਗਏ। ਭਾਜੀ, ਬਹੁਤ ਮਾੜਾ।
ਇੱਦਾਂ ਦੀ ਗੱਲ ਤਾਂ ਨਹੀਂ ਸੀਗੀ ਕਿ ਪਰਿਵਾਰ ਵਿੱਚ ਕੋਈ ਨਿਰਾਸ਼ਾ ਸੀ ਜਾਂ ਕੋਈ ਇੱਦਾਂ ਦੀ ਕੋਈ ਗੱਲ ਕੀਤੀ ਹੋਵੇ ਜਾਂ ਕੋਈ ਹੋਰ ਕੋਈ
ਨਹੀਂ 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 ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਮੈਨੂੰ ਸਗੋਂ ਆਪ ਘਰੋਂ ਤੋਰਿਆ, ਮੇਰਾ ਲੱਕ ਦੁਖਦਾ, ਮੇਰੇ ਲੱਕ ਤੇ ਉੱਤੇ ਚੜ੍ਹੀ ਹੈ। ਮੈਂ ਕਿਹਾ ਮੇਰਾ ਲੱਕ ਘੁੱਟ ਦੇ ਮਾੜਾ ਜਿਹਾ। ਚਾਹ ਪਾਣੀ ਦਿੱਤਾ, ਰੋਟੀ ਵੀ ਦਿੱਤੀ ਹੈ। ਇਹ
ਹਾਊਸ ਵਾਈਫ?
House wife, house wife.
ਹਾਂਜੀ, ਨਹੀਂ, ਹਾਊਸ ਵਾਈਫ।
ਬਤੌਰ ਸਾਬਕਾ
ਹਾਂਜੀ, ਹਾਂਜੀ, ਹਾਂਜੀ।
ਕੀ ਮੰਗ ਕਰਦੇ ਹੋ ਜੋ ਰਾਤ ਦੇ ਇੱਦਾਂ ਦੇ ਘਰ ਪਰਿਵਾਰ ਔਰ ਉਹਨਾਂ ਨੇ ਕੱਪੜੇ ਕਿਸ ਕਿਸ ਤਰ੍ਹਾਂ ਦੇ ਪਾਏ?
ਹਾਂਜੀ। ਹਾਂਜੀ, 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 ਉਹਨਾਂ ਨੇ ਸੂਟ ਪੀਲਾ ਪਾਇਆ ਸੀਗਾ, ਬੜੇ ਸੋਹਣੇ। ਪਹਿਲਾਂ ਗੁਰਦੁਆਰਾ ਸਾਹਿਬ ਗਏ ਆ, ਪੀਲਾ ਸੂਟ ਪਾਇਆ ਸੀਗਾ, ਆਹ ਪੀਲਾ ਲਿਫਾਫਾ ਉਹਨਾਂ ਨੇ ਫੜਿਆ ਸੀ ਨਾਲ, ਤੇ ਉਹ ਪਤਾ ਨਹੀਂ ਮਾਲਕ ਦਾ ਭਾਣਾ ਵਰਤਿਆ, ਜਿਹੜਾ ਭਾਣਾ ਵਰਤਿਆ ਇਹ ਮਾਲਕ ਨੇ ਕਿਉਂ ਵਰਤਾਇਆ, ਇਹ ਮਾਲਕ ਹੀ ਜਾਣਦਾ।
ਬਹੁਤ ਮਾੜਾ ਹੋਇਆ। ਮੈਂ ਵੀ ਉਸ ਵਕਤ ਨਡਾਲੇ ਸੀਗਾ, ਫਿਰ ਮੈਂ ਅੱਡੇ ਕੁੱਕਿਆਂ ਤੇ ਆ ਗਿਆ। ਮੈਂ ਉੱਥੇ ਆਪਣੇ ਵਾਲ ਵੂਲ ਕਟਾਉਣ ਲੱਗਾ ਸੀ ਤੇ ਇਹਦਾ ਭਾਜੀ ਦਾ ਫੋਨ ਆਇਆ, ਕਹਿੰਦਾ ਵੀ ਫੋਨ ਆਇਆ ਵਾ ਵੀ ਭਰਜਾਈ ਤੇਰੀ ਨੇ ਨਾ ਉੱਥੇ ਛਾਲ ਮਾਰਤੀ ਦਰਿਆ ਦੇ ਵਿੱਚ। ਮੈਂ ਵੀ ਕੰਫਿਊਜ਼ ਜਿਹਾ ਹੋ ਗਿਆ। ਮੈਂ ਕਿਹਾ ਤੂੰ ਕਿੱਥੇ ਆ? ਕਹਿੰਦਾ ਮੈਂ ਸੁਹਾਨਪੁਰ ਦਵਾਈ ਲੈ ਕੇ ਆ ਰਿਹਾ। ਮੈਂ ਉੱਥੇ ਉਡੀਕਿਆ ਇਹਨੂੰ, ਆ ਗਿਆ 10-15 ਮਿੰਟ ਬਾਅਦ ਮੇਰੇ ਕੋਲ। ਅਸੀਂ ਦੋਵੇਂ ਭਰਾ ਪਹੁੰਚੇ ਆਪਣੀ ਭੈਣ ਕੋਲ ਬਰੋਜ, ਆਪਣੇ ਭਣੋਈਏ ਨੂੰ ਭੈਣ ਨੂੰ ਨਾਲ ਲਏ। ਫਿਰ ਉੱਥੇ ਪਹੁੰਚੇ ਦਰਿਆ ਤੇ। ਉੱਥੇ ਪੁਲਿਸ ਵਾਲਿਆਂ ਨੇ ਸਾਨੂੰ ਦੱਸਿਆ ਉਹ ਮੌਕਾ ਵੀ ਇੱਥੇ ਅਰਦਾਸ ਕੀਤੀ ਉਹਨਾਂ ਨੇ ਤੇ ਜੋੜਾ ਲਾਹ ਕੇ, ਤੇ ਅਸੀਂ ਇਹੋ ਹੀ ਸੋਚਦੇ ਸੀ ਵੀ ਚਲੋ ਇਹ ਪਰਮਾਤਮਾ ਅੱਗੇ ਅਰਦਾਸ ਕਰਦੀ ਹੈ, ਪਾਣੀ ਬਹੁਤ ਆ ਰਿਹਾ, ਵੀ ਸਾਨੂੰ ਨਹੀਂ ਪਤਾ ਛਾਲ ਮਾਰ ਦੇਣੀ। ਕਹਿੰਦੇ ਬਸ ਅਰਦਾਸ ਕਰਕੇ ਤੇ ਉਹ ਬੈਗ ਜਿਹੜਾ ਝੋਲਾ ਸੀ ਜਿੱਥੇ ਆਧਾਰ ਕਾਰਡ ਹੈ। ਬਹੁਤ ਗ੍ਰੇਟ ਹੈ, ਵਧੀਆ, ਸਾਰੇ ਸੈੱਟ ਹੈ, ਕੋਈ ਉਹ ਨਹੀਂ ਗੱਲ, ਕੋਈ ਮਾੜੀ ਗੱਲ ਨਹੀਂ ਗੀ। ਹਾਂਜੀ ਹਾਂਜੀ, ਬਹੁਤ ਸੋਹਣੇ, ਵਧੀਆ ਵਧੀਆ ਵਾ, ਕੋਈ ਮਾੜੇ ਨਹੀਂ ਗੇ। ਬਸ ਆਹੀ ਕੰਮ ਜਿਹੜਾ ਮਾੜਾ ਹੋਇਆ ਵੀ ਪਤਾ ਨਹੀਂ ਰੱਬ ਨੇ ਕੀ ਭਾਣਾ ਵਰਤਿਆ, ਕੀ ਹੋਇਆ ਕੀ ਹੈ। ਤੇ ਉਹ ਸਰਪੰਚ ਸਾਹਿਬ ਸੀ ਪਾਰ ਦੇ, ਉਹਨਾਂ ਦੇ ਨਾਲ ਤਿੰਨ ਚਾਰ ਬੰਦੇ ਵੀ ਸੀ। ਉਹ ਕਹਿੰਦੇ ਸਾਡੇ ਸਾਹਮਣੇ ਇਹ ਕੰਮ ਹੋਇਆ, ਕਹਿੰਦੇ ਜੁੱਤੀ ਲਾਹ ਕੇ ਅਰਦਾਸ ਕੀਤੀ ਹੈ ਤੇ ਅਸੀਂ ਇਹੀ ਸੋਚਦੇ ਸੀਗੇ ਵੀ ਅਰਦਾਸ ਕਰਨ ਡਏ ਆ, ਪਾਣੀ ਉਤਰ ਜਾਏ। ਕਹਿੰਦੇ ਪਤਾ ਹੀ ਉਦੋਂ ਲੱਗਾ ਜਦੋਂ ਛਾਲ ਮਾਰਤੀ, ਬਹੁਤ ਡੂੰਘਾ ਪਾਣੀ ਹੈ। ਫਿਰ ਪੁਲਿਸ ਵੀ ਆ ਗਈ ਉੱਥੇ, ਉਹਨਾਂ ਨੇ ਦੱਸਿਆ ਸਾਨੂੰ ਵੀ ਇੱਥੇ ਛਾਲ ਮਾਰੀ ਹੈ। ਬਾਕੀ ਉਹਨਾਂ ਨੇ ਲਿਖ ਕੇ ਸਾਨੂੰ ਕਹਿੰਦੇ ਜਾਓ ਤੁਸੀਂ ਘਰਾਂ ਨੂੰ, ਇਹ ਕਾਰਵਾਈ ਜੋ ਕਰਨੀ ਬਾਅਦ ਚ ਕਰਾਂਗੇ।